ਕਿਵੇਂ ਲੱਗ ਰਿਹਾ ਮਾਹੌਲ ਉਰੇ ਇਲੈਕਸ਼ਨ ਦਾ? ਅਲੱਗ-ਅਲੱਗ ਪਾਰਟੀਆਂ ਖੜੀਆਂ ਨੇ, ਕਿਹਦਾ ਜ਼ਿਆਦਾ ਝੁਕਾਅ ਲੱਗ ਰਿਹਾ?
ਦੇਖੋ ਜੀ, ਆਮ ਆਦਮੀ ਪਾਰਟੀ ਨੇ ਜਿੰਨੇ ਕੰਮ ਕੀਤੇ ਨੇ ਪਿਛਲੇ 3.5 ਸਾਲਾਂ ਦੇ ਵਿੱਚ, ਚਾਹੇ ਉਹ ਬੱਤੀ ਦੇ ਮੁੱਦੇ ਤੇ ਹੋਵੇ, ਚਾਹੇ ਉਹ ਐਜੂਕੇਸ਼ਨ ਦੇ ਹੋਵੇ, ਚਾਹੇ ਉਹ ਮੁਹੱਲਾ ਕਲੀਨਿਕ ਹੋਵੇ, ਲੋਕ ਜਿਹੜੇ ਉਹ ਕੰਮਾਂ ਨਾਲ ਜੁੜੇ ਨੇ, ਵਿਕਾਸ ਨਾਲ ਜੁੜੇ ਨੇ।
ਹੂੰ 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 ਜੀ।
ਔਰ ਆਮ ਆਦਮੀ ਪਾਰਟੀ ਨੇ ਇਹਨਾਂ 3.5 ਸਾਲਾਂ 'ਚ ਪੰਜਾਬ ਦਾ ਬਹੁਤ ਵਿਕਾਸ ਕੀਤਾ।
ਹੂੰ
ਸਾਨੂੰ ਤਾਂ ਕੋਈ ਦੀਦਾ ਨਹੀਂ ਕਿ ਕਿਸੇ ਦੂਸਰੀ ਪਾਰਟੀ ਦੀ ਕੋਈ ਹਵਾ ਬਣ ਰਹੀ ਹੈ, ਕਿਉਂਕਿ ਉਹਨਾਂ ਦੇ ਵਿੱਚ ਪਹਿਲੀ ਤੇ ਗੁੱਟਬਾਜੀ ਆ, ਕਾਂਗਰਸ ਆ, ਉਹਦੇ ਵਿੱਚ ਤੁਹਾਨੂੰ ਵੀ ਪਤਾ ਧੜੇਬਾਜੀ ਬਹੁਤ ਤਗੜੀ ਆ।
ਹੂੰ ਹੂੰ ਹੂੰ
ਔਰ ਕੈਂਡੀਡੇਟ ਵੀ ਉਹਨਾਂ ਨੇ ਦਿੱਤਾ ਜਿਹੜਾ ਉਹ ਮੇਰੇ ਖਿਆਲ ਨਾਲ ਇਹਨਾਂ ਉਹਨੂੰ ਨਹੀਂ ਅਜੇ ਸ਼ਾਇਦ ਨੌਲੇਜ, ਤੇ ਇਸ ਕਰਕੇ ਆਮ ਆਦਮੀ ਪਾਰਟੀ ਜਿਹੜੀ ਉਹ ਲੋਕਾਂ ਨੇ 3.5 ਸਾਲ 'ਚ ਪਰਖ ਲਈ ਆ।
ਹੂੰ
ਅੱਜ ਇੱਕ ਆਮ ਬੰਦੇ ਦੀ ਗੱਲ ਕਰੀਏ ਨਾ, ਤੇ ਉਸ ਬੰਦੇ ਨੂੰ ਬਹੁਤ ਫਾਇਦਾ ਹੋਇਆ ਹੈ ਸਰਕਾਰ ਦੇ ਆਉਣ ਦੇ ਨਾਲ।
ਹੂੰ ਹੂੰ
ਵਿਰੋਧੀ ਕਹਿੰਦੇ ਹੁੰਦੇ ਸੀ ਵੀ ਇਹ ਤਾਂ ਝੂਠ ਬੋਲਦੇ ਨੇ, ਬੱਤੀ ਫ੍ਰੀ ਨਹੀਂ ਹੋ ਸਕਦੀ ਜੀ, ਬੱਤੀ ਲਈ ਕੋਲਾ ਮੁੱਕ ਗਿਆ।
ਹੂੰ
ਅੱਜ ਨਾ ਤੇ ਕੋਲੇ ਦੀ ਕੋਈ ਕਮੀ ਆ ਤੇ ਬੱਤੀ ਵੀ ਫ੍ਰੀ ਆ।
ਹੂੰ ਹੂੰ ਹੂੰ
ਔਰ ਜਿਹੜੇ ਮਹੱਲਿਆਂ ਦੇ ਵਿੱਚ ਅੱਗੇ ਫਿਊਜ਼ ਉੱਡ ਜਾਂਦੇ ਸੀ, ਜਿੱਥੇ ਟਰਾਂਸਫਾਰਮ ਬਹੁਤ ਛੋਟੇ ਸੀ, ਅੱਜ ਉਹ ਚੀਜ਼ਾਂ ਜਿਹੜੀਆਂ ਬਦਲ ਚੁੱਕੀਆਂ ਨੇ।
ਹੂੰ ਹੂੰ
ਸੋ ਇਹ ਬਦਲਾਵ ਆ। ਅੱਜ ਉਹੀਓ ਸਿਵਲ ਹਸਪਤਾਲ ਆ ਜਿੱਥੇ ਡਾਕਟਰ ਆਪਣੀਆਂ ਕੋਠੀਆਂ 'ਚ ਬਹਿ ਕੇ ਤੇ 200 500 ਰੁਪਈਆ ਲੈ ਕੇ ਤੇ ਚੇਚਾ ਮਰੀਜ਼ ਨੂੰ ਦੇਖਦੇ ਸੀ, ਅੱਜ ਹੁਣ ਸਰਕਾਰੀ ਹਸਪਤਾਲ ਦੇ ਅੰਦਰੋਂ ਦਵਾਈ ਮਿਲਣ ਦੀ ਆ, ਅੰਦਰੋਂ ਹੀ ਸਾਰਾ ਜਿਹੜਾ ਆਮ ਬੰਦੇ ਦਾ ਟ੍ਰੀਟਮੈਂਟ ਹੋ ਰਿਹਾ।
ਹੂੰ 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 ਟੱਕਰ ਕਿਸ ਪਾਰਟੀ ਨਾਲ ਲੱਗ ਰਹੀ ਹੈ?
ਦੇਖੋ ਜੀ, ਸਾਨੂੰ ਤਾਂ ਟੱਕਰ ਦੇ ਵਿੱਚ ਕੋਈ ਦਿਖਣ ਨਹੀਂ ਦਿਆ। ਲੋਕਾਂ ਦਾ ਇੱਕ ਬੰਨੇ ਨੂੰ ਸਪਸ਼ਟ ਬਹੁਮਤ ਜਿਹੜਾ ਉਹ ਆਮ ਆਦਮੀ ਪਾਰਟੀ ਵੱਲ ਹੋਊ।
ਹੂੰ ਜੀ। ਅੱਜ ਸਾਡੀ ਰੋਜ਼ਾਨਾ ਟਾਈਮ ਦੀ ਟੀਮ ਤਰਨਤਾਰਨ ਦੀ ਧਰਤੀ ਤੇ ਖੜੀ ਹੈ, ਜਿੱਥੇ ਵੋਟਾਂ ਦਾ ਮਾਹੌਲ ਭਖਿਆ ਹੋਇਆ, ਜਿੱਥੇ ਸਾਰੀਆਂ ਪਾਰਟੀਆਂ ਜ਼ੋਰ ਲਾ ਰਹੀਆਂ, ਉੱਥੇ ਕਿਤੇ ਨਾ ਕਿਤੇ ਲੋਕਾਂ ਦਾ ਇਹ ਕਹਿਣਾ ਕਿ ਆਮ ਆਦਮੀ ਪਾਰਟੀ ਝੁਕਾਅ 'ਚ ਜ਼ਿਆਦਾ ਏ। ਤੇ ਗੱਲਬਾਤ ਕਰਾਂਗੇ ਇੱਥੇ ਦੇ ਵਸਨੀਕ ਵਾਸੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਸਵਾਗਤ ਜੀ, ਸਾਡੇ ਤਰਨਤਾਰਨ ਆਉਂਦੇ ਰੋਜ਼ਾਨਾ ਟਾਈਮਸ ਦਾ।
ਜੀ ਜੀ।
ਸੋ ਇਲੈਕਸ਼ਨ ਦਾ ਮਾਹੌਲ ਆ, ਤੁਹਾਨੂੰ ਪਤਾ ਵਾ ਆਮ।
ਕਿਵੇਂ ਕਿਵੇਂ ਲੱਗ ਰਿਹਾ ਮਾਹੌਲ ਉਰੇ ਇਲੈਕਸ਼ਨ ਦਾ? ਅਲੱਗ-ਅਲੱਗ ਪਾਰਟੀਆਂ ਖੜੀਆਂ ਨੇ, ਕਿਹਦਾ ਜ਼ਿਆਦਾ ਝੁਕਾਅ ਲੱਗ ਰਿਹਾ?
ਦੇਖੋ ਜੀ, ਆਮ ਆਦਮੀ ਪਾਰਟੀ ਨੇ ਜਿੰਨੇ ਕੰਮ ਕੀਤੇ ਨੇ ਪਿਛਲੇ 3.5 ਸਾਲਾਂ ਦੇ ਵਿੱਚ, ਚਾਹੇ ਉਹ ਬੱਤੀ ਦੇ ਮੁੱਦੇ ਤੇ ਹੋਵੇ, ਚਾਹੇ ਉਹ ਐਜੂਕੇਸ਼ਨ ਦੇ ਹੋਵੇ, ਚਾਹੇ ਉਹ ਮੁਹੱਲਾ ਕਲੀਨਿਕ ਹੋਣ, ਲੋਕ ਜਿਹੜੇ ਉਹ ਕੰਮਾਂ ਨਾਲ ਜੁੜੇ ਨੇ, ਵਿਕਾਸ ਨਾਲ ਜੁੜੇ ਨੇ।
ਹੂੰ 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 ਜੀ।
ਔਰ ਆਮ ਆਦਮੀ ਪਾਰਟੀ ਨੇ ਇਹਨਾਂ 3.5 ਸਾਲਾਂ 'ਚ ਪੰਜਾਬ ਦਾ ਬਹੁਤ ਵਿਕਾਸ ਕੀਤਾ।
ਹੂੰ ਹੂੰ ਜਿੱਥੇ ਦੂਜੀ ਪਾਰਟੀਆਂ ਵੀ ਬਹੁਤ ਜ਼ੋਰ ਲਾ ਰਹੀਆਂ ਨੇ, ਕਿਤੇ ਨਾ ਕਿਤੇ ਉਹਨਾਂ ਦੀ ਵੀ ਹਵਾ ਬਣ ਰਹੀ ਹੈ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਨਹੀਂ ਦੇਖੋ ਜੀ, ਸਾਨੂੰ ਤਾਂ ਕੋਈ ਦੀਦਾ ਨਹੀਂ ਕਿ ਕਿਸੇ ਦੂਸਰੀ ਪਾਰਟੀ ਦੀ ਕੋਈ ਹਵਾ ਬਣ ਰਹੀ ਆ, ਕਿਉਂਕਿ ਉਹਨਾਂ ਦੇ ਵਿੱਚ ਪਹਿਲੀ ਤੇ ਗੁੱਟਬਾਜੀ ਆ, ਕਾਂਗਰਸ ਆ, ਉਹਦੇ ਵਿੱਚ ਤੁਹਾਨੂੰ ਵੀ ਪਤਾ ਧੜੇਬਾਜੀ ਬਹੁਤ ਤਗੜੀ ਆ।
ਹੂੰ ਹੂੰ ਹੂੰ
ਔਰ ਕੈਂਡੀਡੇਟ ਵੀ ਉਹਨਾਂ ਨੇ ਦਿੱਤਾ ਜਿਹੜਾ ਉਹ ਮੇਰੇ ਖਿਆਲ ਨਾਲ ਇਹਨਾਂ ਉਹਨੂੰ ਨਹੀਂ ਅਜੇ ਸ਼ਾਇਦ ਨੌਲੇਜ, ਤੇ ਇਸ ਕਰਕੇ ਆਮ ਆਦਮੀ ਪਾਰਟੀ ਜਿਹੜੀ ਉਹ ਲੋਕਾਂ ਨੇ 3.5 ਸਾਲ 'ਚ ਪਰਖ ਲਈ ਆ।
ਹੂੰ
ਅੱਜ ਇੱਕ ਆਮ ਬੰਦੇ ਦੀ ਗੱਲ ਕਰੀਏ ਨਾ, ਤੇ ਉਸ ਬੰਦੇ ਨੂੰ ਬਹੁਤ ਫਾਇਦਾ ਹੋਇਆ ਹੈ ਸਰਕਾਰ ਦੇ ਆਉਣ ਦੇ ਨਾਲ।
ਹੂੰ ਹੂੰ
ਸੋ ਹੁਣ ਜਿਹੜੀ ਆ ਉਹ ਜਨਤਾ ਨੇ ਫੈਸਲਾ ਕਰਨਾ ਵਾ, ਠੀਕ ਹੈ ਜੀ, ਤੇ ਜਨਤਾ ਆਮ ਆਦਮੀ ਪਾਰਟੀ ਦੇ ਨਾਲ। ਵਿਰੋਧੀ ਕਹਿੰਦੇ ਹੁੰਦੇ ਸੀ ਵੀ ਇਹ ਤਾਂ ਝੂਠ ਬੋਲਦੇ ਨੇ, ਬੱਤੀ ਫ੍ਰੀ ਨਹੀਂ ਹੋ ਸਕਦੀ ਜੀ, ਬੱਤੀ ਲਈ ਕੋਲਾ ਮੁੱਕ ਗਿਆ। ਅੱਜ ਨਾ ਤੇ ਕੋਲੇ ਦੀ ਕੋਈ ਕਮੀ ਆ ਤੇ ਬੱਤੀ ਵੀ ਫ੍ਰੀ ਆ। ਔਰ ਜਿਹੜੇ ਮਹੱਲਿਆਂ ਦੇ ਵਿੱਚ ਅੱਗੇ ਫਿਊਜ਼ ਉੱਡ ਜਾਂਦੇ ਸੀ, ਜਿੱਥੇ ਟਰਾਂਸਫਾਰਮ ਬਹੁਤ ਛੋਟੇ ਸੀ, ਅੱਜ ਉਹ ਚੀਜ਼ਾਂ ਜਿਹੜੀਆਂ ਬਦਲ ਚੁੱਕੀਆਂ ਨੇ। ਸੋ ਇਹ ਬਦਲਾਵ ਆ। ਅੱਜ ਉਹੀਓ ਸਿਵਲ ਹਸਪਤਾਲ ਆ ਜਿੱਥੇ ਡਾਕਟਰ ਆਪਣੀਆਂ ਕੋਠੀਆਂ 'ਚ ਬਹਿ ਕੇ ਤੇ 200 500 ਰੁਪਈਆ ਲੈ ਕੇ ਤੇ ਚੇਚਾ ਮਰੀਜ਼ ਨੂੰ ਦੇਖਦੇ ਸੀ, ਅੱਜ ਹੁਣ ਸਰਕਾਰੀ ਹਸਪਤਾਲ ਦੇ ਅੰਦਰੋਂ ਦਵਾਈ ਮਿਲਣ ਦੀ ਆ, ਅੰਦਰੋਂ ਹੀ ਸਾਰਾ ਜਿਹੜਾ ਆਮ ਬੰਦੇ ਦਾ ਟ੍ਰੀਟਮੈਂਟ ਹੋ ਰਿਹਾ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਜਿਨ੍ਹਾਂ ਦਲਾਲਾਂ ਨੂੰ ਚੰਗੀ ਨਹੀਂ ਲੱਗਦੀ, ਜਿਹੜੇ ਰਿਸ਼ਵਤਖੋਰੀ 'ਚ ਪੈਸੇ ਬਣਾਉਂਦੇ ਸੀ, ਵਿੱਚ ਵਿਚੋਲੀਏ ਦਾ ਕੰਮ ਕਰਦੇ ਸੀ, ਸੋ ਉਹਨਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਜ਼ਰੂਰ ਅਲਰਜੀ ਆ, ਆਮ ਜਨਤਾ ਨੂੰ ਨਹੀਂ ਹੈਗੀ।
ਜੀ, ਟੱਕਰ ਕਿਸ ਪਾਰਟੀ ਨਾਲ ਲੱਗ ਰਹੀ ਆ?
ਦੇਖੋ ਜੀ, ਸਾਨੂੰ ਤਾਂ ਟੱਕਰ ਦੇ ਵਿੱਚ ਕੋਈ ਦਿਖਣ ਨਹੀਂ ਦਿਆ। ਲੋਕਾਂ ਦਾ ਇੱਕ ਬੰਨੇ ਨੂੰ ਸਪਸ਼ਟ ਬਹੁਮਤ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਲਊਗਾ।
ਪਰ ਕਿਤੇ ਨਾ ਕਿਤੇ ਤਰਨਤਾਰਨ ਦੇ ਇਲਾਕੇ ਦੇ ਵਿੱਚੋਂ ਵਾਰਿਸ ਪੰਜਾਬ ਜਥੇਬੰਦੀ ਦੀ ਪਾਰਟੀ ਵੀ ਖੜੀ ਆ, ਉਹਨਾਂ ਨੂੰ ਕਿਵੇਂ ਦੇਖਦੇ ਹੋ, ਸੰਦੀਪ ਸਨੀ ਦੇ ਭਰਾ ਨੂੰ, ਮਨਦੀਪ?
ਦੇਖੋ ਜੀ, ਵੇਖੋ, ਜਿਹੜੇ ਉਹ ਖਲੋਤੇ ਨੇ ਉਹਨਾਂ ਦਾ ਚੱਕਰ ਇਹ ਹੈ ਕਿ ਜਿਸ ਤਰ੍ਹਾਂ ਲੋਕ ਵਿਕਾਸ ਦੇ ਨਾਂ ਤੇ ਵੋਟ ਪਾਉਂਦੇ ਨੇ, ਉਹ ਉਹਨਾਂ ਕੋਲ ਕੋਈ ਵੀ ਆਪਣਾ ਪੰਜਾਬ ਨੂੰ ਲੈ ਕੇ ਕੋਈ ਬਲੂ ਪ੍ਰਿੰਟ ਨਹੀਂ ਹੈਗਾ, ਕੋਈ ਏਜੰਡਾ ਨਹੀਂ ਹੈਗਾ। ਸੋ ਲੋਕ ਸਿਆਣੇ ਨੇ। ਪਹਿਲਾਂ ਵੀ ਲੋਕਾਂ ਨੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਜਿਤਾਇਆ, ਪਰ ਲੋਕਾਂ ਨੇ ਵੇਖਿਆ ਵੀ ਵਿਕਾਸ ਪੱਖੋਂ ਜਿਹੜਾ ਇਹ ਸਾਡਾ ਇਲਾਕਾ ਪਿਛੜ ਗਿਆ।
ਤੁਹਾਨੂੰ ਤਰਨਤਾਰਨ ਦੇ ਵਿੱਚੋਂ ਕਿਸ ਪਾਰਟੀ ਦੀ ਸਰਕਾਰ ਬਣਦੀ ਨਜ਼ਰ ਆ ਰਹੀ ਹੈ?
ਵੇਖੋ, ਕਲੀਅਰ ਕੱਟ ਹੈ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਆ। ਤੁਸੀਂ ਗਲੀ ਗਲੀ ਮਹੱਲੇ 'ਚ ਆਮ ਪਬਲਿਕ ਦੇ ਵਿਊ ਵੇਖੋ ਜਾ ਕੇ। ਠੀਕ ਹੈ ਜੀ, ਜੇ ਇਸ ਬੰਦੇ ਦੇ ਹਰ ਮਹੀਨੇ 5-6 ਹਜ਼ਾਰ ਰੁਪਇਆ ਬੱਤੀ ਦਾ ਫਾਇਦਾ ਹੋ ਰਿਹਾ, ਉਹਦੇ ਬੱਚਿਆਂ ਦੀ ਫੀਸ ਮਾਫ ਹੋ ਰਹੀ ਆ, ਉਹਨੂੰ ਜਿਹੜੀ ਦਵਾਈ ਉਹ ਫ੍ਰੀ ਮਿਲ ਰਹੀ ਆ, ਉਹ ਕਿਉਂ ਕਿਸੇ ਨੂੰ ਵੋਟ ਪਾਊਗਾ?
ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਤੇ ਤੁਸੀਂ ਜੁੜੇ ਹੋ ਰੋਜ਼ਾਨਾ ਟਾਈਮ ਨਾਲ, ਦੇਖਦੇ ਰਹੋ ਰੋਜ਼ਾਨਾ ਟਾਈਮ। ਧੰਨਵਾਦ।